ਲੋਕਾਂ ਨੇ ਨਾ ਮੋਤੀ ਪੁੰਨ ਕੀਤੇ ਆ, ਜਿਨ੍ਹਾਂ ਨੂੰ ਨੂੰਹਾਂ ਚੰਗੀਆਂ ਮਿਲੀਆਂ, ਆਉਂਦੀਆਂ ਨੂੰਹਾਂ ਘਰਾਂ ਦੇ ਕੰਮ ਸਾਰੇ ਸਿਲਸਿਲੇ ਚੁੱਕ ਲੈਂਦੀਆਂ ਵਾ। ਮੈਨੂੰ ਤੇ ਨਾ ਨੂੰਹ ਵੀ ਉਹੋ ਜਿਹੀ ਮਿਲੀ ਆ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਜਿੱਦਣ ਦੀ ਗਈ ਆ ਕਿਤੇ ਫੋਨ ਕਰਕੇ ਨਹੀਂ ਪੁੱਛਿਆ ਕਿ ਮਾਤਾ ਦੀਦੀ ਆਈ ਰਹਿਣ ਕਿ ਚਾਹੇ ਨਹੀਂ ਆਈ। ਸਾਰੀਆਂ ਛੁੱਟੀਆਂ ਮੁੱਕ ਗਈਆਂ ਤੇ ਆਪ ਆਉਣ ਦਾ ਧਿਆਨ ਨਹੀਂ ਕੀਤਾ। ਤੇ ਕੁੜੀ ਵੀ ਮੇਰੀ ਮਗਰੋਂ ਹੀ ਰਹਿ ਕੇ ਵਿਚਾਰੀ ਚਾਰ ਦਿਨ ਚਲ ਗਈ ਆ। ਉਹ ਵੀ ਕੀ ਸੋਚਦੀ ਹੋਊਗੀ ਵੀ ਭਰਜਾਈ ਮੇਰੀ ਮੈਨੂੰ ਵੇਖ ਕੇ ਚਲ ਗਈ, ਚਾਹੇ ਮੈਨੂੰ ਉਡੀਕ ਆਈ ਨਹੀਂ, ਮੈਨੂੰ ਮਿਲਣ ਆਈ ਨਹੀਂ ਆ। ਤੇ ਮਾੜੀ ਗੱਲ, ਮਾਂ ਨੇ ਵੀ ਨਹੀਂ ਆਖਿਆ ਕਿ ਕੁੜੀਏ ਧੀਏ ਇੰਨੇ ਦਿਨ ਤੂੰ ਰਹਿ ਲਿਆ ਵਾ ਤੇ ਤੇਰੀ ਨਨਾਣ ਘਰ ਆਈ ਤੇ ਤੂੰ ਵੀ ਨਨਾਣ ਕੋਲ ਜਾ, ਉਹਨੂੰ ਵੀ ਕੋਈ ਰੀਝ ਹੋਊਗੀ, ਸੌ ਨਨਾਣ ਭਰਜਾਈ ਬਹਿੰਦੀਆਂ ਖਲੋਂਦੀਆਂ ਗੱਲਾਂ ਬਾਤਾਂ ਕਰਦੀਆਂ ਵਾ। ਨਾ ਮਾਂ ਨੇ ਵੀ ਨਹੀਂ ਕੁਛ ਆਖਿਆ। ਪਰ ਚੱਲ ਹੁਣ ਕੀ ਕਰਨਾ ਵਾ, ਟਾਈਮ ਪਾਸ ਤੇ ਕਰਨਾ ਹੀ ਆ ਇਸ ਤਰ੍ਹਾਂ ਹੀ। ਪਰ ਵੇਖ ਰਾਣ ਪਈ ਆ, ਇਕੱਲੇ ਜਾਣੀ ਬੈਠੀ ਰਹਿੰਦੀ ਆ। ਮੁੰਡਾ ਵੀ ਹੁਣ ਗੱਡੀ ਤੇ ਚਲ ਗਿਆ ਤੇ ਇਕੱਲੀ ਜਾਣੀ ਰਾਤ ਵੀ ਇਸ ਤਰ੍ਹਾਂ ਸੋਚਦਿਆਂ ਲੰਘ ਜਾਂਦੀ ਆ ਤੇ ਦਿਨੇ ਵੀ ਐਵੇਂ ਕਾਵਾਂ ਵਾਂਗੂ ਵੇਂਹਦੀ ਰਹਿੰਦੀ ਝਾਕ ਝਾਕ ਕੇ ਇੱਧਰ ਵੀ ਹੁਣ ਆਊਗੀ, ਹੁਣ ਆ ਜੂਗੀ, ਪਰ ਨਾ ਉਹਨੇ ਧਿਆਨ ਨਹੀਂ ਕੀਤਾ ਆਉਣ ਦਾ। ਚੱਲ ਮਰਜ਼ੀ ਉਹਦੀ, ਨਹੀਂ ਆਈ ਤੇ ਨਹੀਂ ਸਹੀ, ਫਿਰ ਕੀ ਕਰਨਾ ਹੁਣ। ਕਰਮ ਹੀ ਇਸ ਤਰ੍ਹਾਂ ਦੇ ਲਿਖਾਏ ਆ ਤੇ ਫਿਰ ਇਸ ਤਰ੍ਹਾਂ ਹੀ ਹੋਣਾ ਵਾ। ਆਪੇ ਡੰਗਰਾਂ ਨੂੰ ਪੱਠਾ ਦੱਥਾ ਸਾਰਾ ਕੁਛ ਆਪੇ ਹੀ ਕਰਨਾ ਪੈਂਦਾ, ਕੀ ਕਰਾਂ। ਚਲੋ ਕੋਈ ਗੱਲ ਨਹੀਂ ਹੁਣ।
ਕਿੰਨਾ ਘੱਟਾ ਪਿਆ ਵਾ ਕੂਲਰ ਨੂੰ, ਕੁਛ ਨਹੀਂ ਹਾਲ। ਵੇਖ ਲਓ, ਉਹਦਾ ਕੂਲਰ ਨਵਾਂ ਵਾ, ਲੱਗਦਾ ਕਿ ਤੇਰਾਂ ਚੌਦਾਂ ਸਾਲ ਹੋ ਗਏ ਕੂਲਰ ਨੂੰ। ਜਦੋਂ ਇਹ ਕੂਲਰ ਆਇਆ ਸੀ ਨਵਾਂ ਨਵਾਂ ਤੇ ਕਿੰਨਾ ਵਧੀਆ ਲੱਗਦਾ ਸੀ, ਪਰ ਨਾ ਹੁਣ ਤਾਂ ਮੈਂ ਕਦੇ ਲਾਇਆ ਵੀ ਨਹੀਂ ਆ। ਅੰਦਰ ਛੱਤ ਵਾਲੇ ਪੱਖੇ ਨਾਲ ਸੌਣਾ ਪੈਂਦਾ ਵਾ। ਜੇ ਇਹਨੂੰ ਲਾ ਲੈਂਦੀ ਆ ਤਾਂ ਅੰਤਰੇ ਜੁੰਟਾਂ ਵੱਜ ਜਾਂਦੀਆਂ ਵਾ। ਦੱਸ ਕਿੰਨਾ ਕੁ ਬਿੱਲ ਇਹਦੇ ਨਾਲ ਆਉਣ ਡਿਆ ਈ। ਪਰ ਦੀਦੀ ਕਹਿੰਦੇ ਆ ਕਿ ਕੂਲਰ ਜ਼ਿਆਦਾ ਬੱਤੀ ਖਿੱਚਦਾ ਵਾ ਤੇ ਛੱਤ ਵਾਲਾ ਪੱਖਾ ਠੀਕ ਵਾ। ਇੱਦਾਂ ਕਰਦੀ ਆ, ਨਹੀਂ ਤੈਨੂੰ ਕੱਢਿਆ ਤਾਂ ਮੈਂ ਹੁਣ ਅੱਜ ਹੈ ਹੀ ਆ, ਇਹਦਾ ਖਲਾਰ ਹੀ ਬੜਾ ਸੀ। ਦੀਦੀ ਨੂੰ ਕਹਿੰਦੀ, ਦੀਦੀ ਗਰਮੀ ਬੜੀ ਹੋ ਗਈ ਆ, ਇਹਨੂੰ ਨਾ ਹੁਣ ਇੱਦਾਂ ਬਾਹਰ ਬੰਦਾ ਪਾਣੀ ਪਾ ਕੇ ਇੱਥੇ ਲਾ ਲੇ ਤਾਂ ਨਾਲੇ ਚੱਲ ਮੰਜੀਆਂ ਡਾਹ ਲੈਂਦਾ, ਰਮਾਨ ਨਾਲ ਲੰਮੇ ਪਿਆ ਰਹਿੰਦਾ ਵਾ। ਕਰ ਲੈਂਦੀ ਸਾਫ਼, ਫਿਰ ਸ਼ਾਮਾਂ ਨੂੰ ਵੇਹਨੇ ਲਾ ਕੇ ਇਹਨੂੰ, ਪਤਾ ਨਹੀਂ ਇਹਨੇ ਹੁਣ ਚੱਲਣਾ ਵੀ ਆ ਕਿ ਨਹੀਂ ਚੱਲਣਾ। ਹਾਏ ਵੱਲਾਂ ਵੇ ਕੀ ਹਾਲ ਬਣ ਡਿਆ ਵਾ। ਉਹਦਾ ਤੇ ਬੜਾ ਬੱਦਲ ਹੋਇਆ ਵਾ, ਮੀਂਹ ਪੈ ਜਾਣਾ, ਪਰ ਪਤਾ ਨਹੀਂ ਪੈਣਾ ਕਦੋਂ ਆ ਮੀਂਹ ਅੰਤਰਾ। ਏਦਾਂ ਨਾ ਕਰਾਂ, ਵੱਲਾਂ ਨੂੰ ਪਾਣੀ ਨਾ ਘੁੱਟ ਲਾਵਾਂ। ਕੂਲਰ ਤੇ ਹੁਣ ਸਾਰਾ ਸਾਫ਼ ਹੋ ਹੀ ਗਿਆ ਵਾ। ਇਹ 'ਚ ਸ਼ਾਮਾਂ ਨੂੰ ਪਾਣੀ ਪਾਉਂਗੀ ਤੇ ਨਾਲੇ ਬਰਫ਼ ਦੇ ਦੋ ਡੂੰਘੇ ਪਾਉਂਗੀ, ਠੰਡੀ ਹਵਾ ਆਊਗੀ। ਆਹ ਬੜਾ ਬੁਰਾ ਹਾਲ ਵਾ, ਇੱਥੇ ਪਾਣੀ ਲਾਉਂਦੀ ਆ।
ਅੰਤਰਾ ਇੰਨਾ ਪਾਣੀ ਲਾਉਂਦੀ ਆ ਤੇ ਆਹ ਝੂਠੇ ਜਿਹੇ ਫੁੱਲ ਅੰਤਰੇ ਲੱਗ ਜਾਂਦੇ ਈ ਓ ਤਾਂ ਲੱਗਦਾ ਇੱਥੇ ਕੁੱਖ ਨਹੀਂ। ਵੇਖਣ ਨੂੰ ਕਿਸੇ ਨੇ ਕਹਿਣਾ ਪਤਾ ਨੀ ਕਿੰਨੀ ਕੁ ਸਬਜ਼ੀ ਲੱਗਦੀ ਆ, ਪਰ ਕੁੱਖ ਨਹੀਂ ਹਾਲ ਹੈਗਾ ਇਹਦਾ। ਬਾਹਰ ਕੀ ਕਰਾਂ, ਬਾਹਰ ਵੀ ਪਾ ਕੇ ਆਵਾਂ ਨਹੀਂ ਤੇ ਵੱਲ ਨੂੰ ਪਾਣੀ ਮਾਸਾ। ਚਲੋ ਉਹ ਤਾਂ ਇੰਨਾ ਲੋੜ ਹੀ ਨਹੀਂ ਪੈਂਦੀ ਪਾਣੀ ਪਾਉਣ ਦੀ, ਜੱਗ ਕੀ ਪਾ ਦਿੰਨੇ ਬੜਾ ਵਾ। ਵੱਲ ਵੇ ਕਿੱਥੇ ਉੱਗੀ ਆ ਜਾ ਕੇ। ਆ ਵੇਲਾ ਰਾਤ ਦਾ ਪਾਣੀ ਪਿਆ ਈ ਤੇ ਤਾਂ ਕਰਕੇ ਗਿੱਲਾ ਲੱਗਣ ਡਿਆ ਈ। ਜੇ ਹੋਰ ਪਾਣੀ ਪਿਆ ਨਾ ਤੇ ਇਹ ਤਾਂ ਅੱਗੇ ਬੜਾ ਥਾਂ ਗਿੱਲਾ ਆ, ਉਹ ਗਲ ਜਾਣੀਆਂ ਵਾ। ਇਹਨੂੰ ਇੰਨਾ ਕੀ ਪਾਣੀ ਬਹੁਤ ਵਾ। ਚਾਚੀ ਹੁਣੇ ਬੋਲਣ ਡੇ, ਉਦਾਂ ਚਾਚੀ ਕਿਸੇ ਨਾਲ ਗੱਲੀ ਲੱਗੀ ਆ। ਬੜੇ ਦਿਨ ਹੋ ਗਏ ਆ ਮੈਨੂੰ ਚਾਚੀ ਘਰ ਗਈ ਨੂੰ। ਮੈਂ ਉਦੋਂ ਕਿਹਾ ਵੀ ਚਾਚੀ ਆਇਓ, ਚਾਚੀ ਤਾਂ ਵੀ ਨਹੀਂ ਆਈ। ਮੈਨੂੰ ਲੱਗਦਾ ਚਾਚੀ ਨੇ ਹਾਲੇ ਵੀ ਗੁੱਸਾ ਹੀ ਕੀਤਾ ਵਾ ਕਿਸੇ ਗੱਲ ਦਾ, ਤਾਂਹੀਓ ਨੀ ਚਾਚੀ ਆਉਣ ਡਈ। ਕਿ ਏਦਾਂ ਕਰਦੀ ਆ, ਕੰਮ ਤੇ ਮੇਰਾ ਸਾਰਾ ਨਿਬੜ ਹੀ ਗਿਆ ਵਾ। ਨਿਆਣੇ ਵੀ ਹੁਣ ਘੜੀ ਅੰਦਰ ਬਹਿ ਗਏ ਆ, ਫੋਨ ਵੇਖੀ ਜਾਣ ਡੇ ਆ। ਘੜੀ ਚਾਚੀ ਘਰੋਂ ਨਾ ਹੋ ਕੇ ਆਵਾਂ, ਗੇਟ ਹੋ ਜਾਂਦੀ ਆ ਤੇ ਦਸ ਮਿੰਟ ਹੋ ਆਉਂਦੀ ਆ, ਨਾਲੇ ਪੁੱਛ ਕੇ ਆਵਾਂ ਕਿ ਚਾਚੀ ਦੱਸ ਕੀ ਹੋ ਗਿਆ ਵਾ। ਅੱਗੇ ਇੰਨੀਆਂ ਗੱਲਾਂ ਕਰਦੇ ਕੋਈ, ਉਦੋਂ ਚਾਚੀ ਗੁੱਸਾ ਨਹੀਂ ਕਰਦੀ ਤੇ ਅੱਜ ਭਾਵੇਂ ਹੁਣ ਚਾਚੀ ਨਿੱਕੀ ਜਿਹੀ ਗੱਲ ਦਾ ਗੁੱਸਾ ਕਰਕੇ ਬਹਿ ਗਈ। ਚੱਲ ਮਨਾ ਪੁੱਛ ਕੇ ਆ ਇੱਕ ਵਾਰੀ। ਲੈ ਚਾਚੀ ਤਾਂ ਇੱਥੇ ਕਿਸੇ ਦੇ ਲਾਗੇ ਲੱਗਦਾ ਖਲੋਤੀ ਸੀ, ਹੁਣ ਚਾਚੀ ਅੰਦਰ ਚਲ ਗਈ। ਚੱਲ ਕੋਈ ਨੀ, ਘਰੇ ਚਲ ਜਾਂਦੀ ਆ। ਗੇਟ ਖੁੱਲ੍ਹਾ ਹੀ ਆ।
ਬੂਹਾ ਖੜਕਿਆ, ਆ ਜਾਓ। ਕੌਣ ਵਾ? ਲੰਘ ਆਓ, ਖੁੱਲਾ ਹੀ ਆ ਬੂਹਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਆ ਜਾ ਪੰਮ। ਕਿੱਦਾਂ ਰਾਹ ਲੱਭ ਗਿਆ ਅੱਜ ਤੈਨੂੰ?
ਮੈਨੂੰ ਤਾਂ ਰਾਹ ਲੱਭਣਾ ਸੀ, ਤੇ ਤੁਸੀਂ ਕੀ ਕਰਨ ਡੇ ਹੋ?
ਕੁਛ ਨੀ ਆ, ਨੀ ਪਪੀਤੇ ਦੇ ਬੂਟੇ ਇੱਕੋ ਥਾਂ ਹੋ ਗਏ ਸੀ ਤੇ ਥਾਂ ਡਿੱਗ ਪਏ ਸੀ ਮੀਂਹ ਮਾਂਹ ਦੇ ਨਾਲ, ਤੇ ਮੈਂ ਕਿਹਾ ਚੱਲ ਜਰਾ ਕਿਆ ਨੂੰ ਕਰਦੀ ਆ, ਪੱਤ ਖਾਨਾ ਬੜਾ ਸੀ ਅੰਬਾਂ ਦਾ ਝੜਿਆ।
ਅੱਛਾ ਅੱਛਾ। ਉਦਾਂ ਚਾਚੀ ਤੁਸੀਂ ਬੜੇ ਬੂਟੇ ਲਾਏ ਹਨਾ, ਮੈਨੂੰ ਵੀ ਬੜੀ ਰੀਝ ਵਾ ਕਿ ਬੰਦਾ ਜਦੋਂ ਸਾਡੀ ਹਵੇਲੀ ਹੈ ਤੇ ਕੋਈ ਫਲ ਫੁੱਲ ਵਾਲਾ ਬੂਟਾ ਲਾਇਆ ਤੇ ਚੱਲ ਕੋਈ ਨਾ ਕੋਈ ਤੇ ਹੁੰਦਾ ਰਹਿੰਦਾ ਵਾ ਨਾ।
ਪੰਮ, ਫਲਾਂ ਵਾਲੇ ਬੂਟੇ ਲੱਗੇ ਤੇ ਹੈਗੇ ਆ, ਤੇ ਆੜੂ ਆ, ਚੱਲ ਆੜੂ ਤੇ ਬੜੇ ਲੱਗੇ, ਤੇ ਅੰਬ ਨੂੰ ਅੰਬ ਨੀ ਲੱਗਦੇ। ਕਿੰਨੇ ਚਿਰਾਂ ਦਾ ਹੋ ਗਿਆ, ਪੰਜਾਂ ਛੇਆਂ ਸਾਲਾਂ ਦਾ।
ਤੇ ਦੂਜਾ ਹੁਣ ਇਹ ਕਿ ਕੰਧ ਦੇ ਵਿੱਚ ਆਈ ਜਾਂਦਾ ਵਾ।
ਹੈ ਤਾਂ ਸਹੀ, ਪਰ ਛਾਂ ਤੇ ਹੈਗੀ ਨਾ। ਮੈਂ ਸਗੋਂ ਇੱਕ ਦੋ ਦੀਦੀ ਨੂੰ ਆਖਿਆ, ਦੀਦੀ ਚੱਲ ਘਰ ਜਾਂ ਕੋਈ ਤਰੇਕ ਲਾਈਏ ਜਾਂ ਕੋਈ ਬੂਟਾ ਉਹੋ ਜਿਹਾ ਲਾਈਏ ਜਿਹਦੇ ਨਾਲ ਵਿਹੜੇ ਛਾਂ ਹੋ ਜੇ ਤੇ ਬੰਦਾ ਚੱਲ ਛਾਵੇਂ ਪੀ ਕੇ ਤੇ ਵਿਹੜੇ 'ਚ ਬਹਿ ਜਾਂਦਾ।
ਛਾਂ ਚਾਹੀਦੀ ਆ।
ਪਰ ਦੀਦੀ ਮੰਨਦੀ ਨਹੀਂ, ਨਹੀਂ ਖਲਾਰ ਬੜਾ ਪੈਣਾ, ਖਲਾਰ ਬੜਾ ਪੈਣਾ ਪੱਤਿਆਂ ਦਾ।
ਹਾਂ, ਖਲਾਰ ਤੇ ਫਿਰ ਸੁੱਖ ਤੇ ਹੈਗਾ ਹੀ ਆ, ਜੇ ਖਲਾਰ ਤੇ ਸੁੱਖ ਵੀ ਆ ਫਿਰ ਜਿਹੜੀ ਹਨਾ ਜਿਹੜੀ ਚ
ਇਹ ਤੇ ਗੱਲ ਹੈ ਵਾ, ਤੁਹਾਨੂੰ ਪਤਾ ਜੇ ਥੋੜਾ ਜਿਹਾ ਚੱਲ ਦੁੱਖ ਮਿਲਦਾ ਤੇ ਨਾਲ ਸੁੱਖ ਵੀ ਤੇ ਹੈਗਾ ਹੀ ਹੈ ਨਾ।
ਆਹੋ, ਤੇ ਛਾਂ ਤੇ ਬੜੀ ਤੇ ਭਰੀ ਆ ਕਿ ਹੁਣ ਕੰਧ ਨਾ ਕਿਤੇ ਵੀ ਡਿੱਗ ਪਏ, ਕੰਧ ਦਾ ਡਰ ਹੀ, ਕਿਉਂਕਿ ਜੜ੍ਹਾਂ ਅੰਬ ਦੀਆਂ ਬੜੀਆਂ ਖਿਲਰਦੀਆਂ ਹੁੰਦੀਆਂ।
ਆਹੋ ਨਹੀਂ ਇਹ ਤੇ ਹੈ ਵਾ।
ਹਾਂ, ਹੋਰ ਕੀ ਕਰਦੀ ਆਈ ਆਂ?
ਕਰਨਾ ਮੈਂ ਕੀ, ਮੈਂ ਤਾਂ ਡਈ ਬਾਹਰ ਨਾ ਉਹ ਸਬਜ਼ੀ ਜਿਹਨੂੰ ਪਾਣੀ ਪਾਉਣ ਡਈ ਸੀ ਤੇ ਉਹ ਨਾ ਪੈਪਾਂ ਦੇ ਪਾਣੀ ਦੇ ਕਰਕੇ ਨਾ ਵਾਲੀ ਬੜੀ ਬਾਹਰ ਗਲ ਗਈ ਆ, ਤੇ ਮੈਂ ਥੋੜਾ ਜਿਹਾ ਅੱਗੇ ਪਾਣੀ ਪਾਇਆ, ਮੈਂ ਇਹਨੇ ਹੋਰ ਗਲ ਜਾਣਾ, ਇਹਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਆਹੋ ਚੱਲ ਵੱਢਦੀ ਨਹੀਂ ਤੇ ਲਾਗੋ ਲਾਗੋ ਜ਼ਿਆਦਾ ਖਲਾਰ ਜਿਹਾ ਵਿਹੜੇ ਨੂੰ ਨਾ ਜਾਵੇ।
ਆਹੋ ਚਾਚੀ ਲੱਗਣ ਤੇ ਕੁੱਖ ਡਿਆ ਨਹੀਂ ਆ।
ਲੱਗਣ ਨੀ ਡਿਆ, ਨਿਆਣੇ ਖੇਡਦੇ ਖੁੜਦੇ ਤੇ ਕੋ ਸੌ ਸੱਪ ਸਪੋਲੀ ਆਉਂਦਾ।
ਹਾਂ ਨਹੀਂ ਇਹ ਤੇ ਗੱਲ ਹੈਗੀ ਆ ਚਾ ਆਹੋ ਚਾਚੀ ਲੱਗਣ ਤੇ ਕੁੱਖ ਡਿਆ ਨਹੀਂ ਆ।
ਵਿਹੜੇ ਨੂੰ ਨਾ ਜਾਵੇ। ਲੱਗਣ ਨੀ ਡਿਆ, ਨਿਆਣੇ ਖੇਡਦੇ ਖੁੜਦੇ ਤੇ ਕੋ ਸੌ ਸੱਪ ਸਪੋਲੀ ਆਉਂਦਾ।
ਹਾਂ ਨਹੀਂ ਇਹ ਤੇ ਗੱਲ ਹੈਗੀ ਆ। ਚਾਚੀ ਮੈਂ ਉਦੋਂ ਵੀ ਆਈ ਤੇ ਉਦੋਂ ਵੀ ਤੁਹਾਨੂੰ ਕਹਿ ਕੇ ਗਈ ਆ ਕਿ ਤੁਸੀਂ ਆਇਓ ਘਰ ਨੂੰ, ਤੇ ਹੁਣ ਵੀ ਮੈਂ ਤੁਹਾਨੂੰ ਇਹ ਕਹਿਣਾ ਹੀ ਆ ਕਿ ਤੁਸੀਂ ਬੰਦਾ ਚੱਲ ਘਰ ਤੇ ਆਉਂਦਾ ਵਾ, ਤੁਸੀਂ ਇੰਨਾ ਗੁੱਸਾ ਕਰ ਲਿਆ ਨਿੱਕੀ ਜਿਹੀ ਗੱਲ ਦਾ।
ਹਾਏ ਨੀ, ਮੈਂ ਤੈਨੂੰ ਉਦੋਂ ਵੀ ਆਖਿਆ ਕਿ ਗੁੱਸਾ ਮੈਂ ਕਾਹਦਾ ਕਰਨਾ, ਮੈਂ ਤੇ ਗਈ ਹਾਂ ਤੁਹਾਡੇ ਘਰ।
ਤੁਸੀਂ ਆਏ ਸਾਡੇ ਘਰ?
ਆਹੋ, ਤੇ ਪੂਜਾ ਡਈ, ਦੋ ਕੁ ਮਿੰਟ ਮੈਂ ਬੈਠੀ ਤੇ ਪੂਜਾ ਕਹਿੰਦੀ ਵੀ ਪੰਮ ਗਈ ਆ ਪੇਕੇ ਆਪਣੀ ਮਾਂ ਨੂੰ ਮਿਲਣ ਤੇ ਨਾਲੇ ਕੁੜੀਆਂ ਲੈਣ ਗਈ ਆ, ਨਾਲੇ ਦੋ ਦਿਨ ਰਹਿ ਆਊਗੀ ਤੇ ਨਾਲੇ ਕੁੜੀਆਂ ਲੈ ਆਊਗੀ।
ਵੇਖ ਲਓ ਚਾਚੀ ਤੁਸੀਂ ਕਿੰਨਾ ਝੂਠ ਮਾਰਦੇ, ਤੁਸੀਂ ਨਹੀਂ ਆਉਣਾ ਕੋਈ ਗੱਲ ਨਹੀਂ, ਪਰ ਕਮ ਸੇ ਕਮ ਬਹਾਨੇ ਤਾਂ ਨਾ ਮਾਰੋ। ਮੈਂ ਤਾਂ ਘਰੋਂ ਇੱਕ ਦਿਨ ਵੀ ਨਹੀਂ ਕਿਤੇ ਗਈ ਤੇ ਤੁਸੀਂ ਝੂਠ ਹੀ ਕਹੀ ਜਾਣ ਡੇ ਹੋ, ਆਉਣ ਦੁੱਖੋ ਕਹੀ ਜਾਣ ਡੇ ਹੋ ਨਾ।
ਨਹੀਂ ਨਹੀਂ ਭੈਣਾ, ਮੈਂ ਤੇਰੇ ਨਾਲ ਝੂਠ ਕਾਹਨੂੰ ਮਾਰਨਾ, ਮੈਂ ਗਈ ਹਾਂ ਤੇ ਪੂਜਾ ਡਈ ਕੰਮ ਕੁੰਮ ਕਰਨਾ ਤੇ ਮੈਨੂੰ ਨਾ ਸਗੋਂ ਆਪ ਪੰਮ ਗੈਰ ਜਿਹਾ ਲੱਗਾ। ਕਹਿੰਦੀ ਚੱਲ ਚੰਗਾ ਫਿਰ ਪੰਮ ਇੱਥੇ ਵੀ ਹੈਨੀ ਆ ਤੇ ਮੈਂ ਹੁਣ ਕੋਈ ਕੰਮ ਕੁੰਮ ਕਰ ਲਾ, ਚੱਲ ਚੰਗਾ ਫਿਰ ਮੁੜ ਕੇ ਆਇਓ ਚਾਚੀ ਜੀ, ਕਿਤੇ ਗੱਲਾਂ ਬਾਤਾਂ ਮਾਰਾਂਗੇ। ਤੇ ਮੈਨੂੰ ਹੋਰ ਤਰ੍ਹਾਂ ਲੱਗਾ ਕਿ ਅੱਗੇ ਨੀ ਕਦੀ ਪਿੱਛੇ ਨੀ, ਆਹੇ ਏਦਾਂ ਮੈਨੂੰ ਪੂਜਾ ਨੇ ਕਿਉਂ ਆਖਿਆ ਵਾ।
ਪਰ ਚਾਚੀ ਮੈਂ ਤਾਂ ਕਦੇ ਵੀ ਨੀ ਕਿਤੇ ਵੀ ਨਹੀਂ ਗਈ।
ਮੇਰੇ ਜਾਨ ਦੇ ਵਿੱਚ ਨਾ ਇਸ ਤਰ੍ਹਾਂ ਇਸ ਤਰ੍ਹਾਂ ਦਾ ਕਿਤੇ ਦਮ ਜਿਹਾ ਘੁੱਟਿਆ ਜਾਣ ਡਿਆ, ਉਹਨੂੰ ਹੋਰ ਤਰ੍ਹਾਂ ਲੱਗਣ ਡਿਆ ਸੀ ਆਪਣੇ ਆਪ 'ਚ।
ਚਾਚੀ ਨੂਰ ਉਹਨਾਂ ਨੂੰ ਤਾਂ ਛੱਡ ਗਏ।
ਪਤਾ ਨੀ ਫਿਰ ਮੈਨੂੰ ਪੰਮ ਉਹਨੇ ਆਖਿਆ ਸੀ, ਉਹ ਕਹਿੰਦੀ ਚੱਲ ਚੰਗਾ ਫਿਰ ਕਿਤੇ ਚਾਚੀ ਮੁੜ ਕੇ ਵਿਹਲੇ ਵੇਲੇ ਫੇਰ ਆਇਓ, ਕਿਤੇ ਫੇਰ ਗੱਪਾਂ ਸ਼ੱਪਾਂ ਗੱਲਾਂ ਬਾਤਾਂ ਕਰਾਂਗੇ।
ਨਹੀਂ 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 ਚਾਚੀ ਮੈਂ ਤਾਂ ਗਈ ਨਹੀਂ ਆ। ਮੰਮੀ ਨੇ ਨੂਰ ਨੂੰ ਉਧਰੋਂ ਬੱਸੇ ਬਹਾਲ ਤਾ, ਪਤਾ ਘਰੋਂ ਨਹੀਂ ਸਰਦਾ, ਤੇ ਮੰਮੀ ਨੇ ਉੱਥੋਂ ਬੱਸੇ ਬਹਾਲਤਾ ਸੀ ਤੇ ਗਾੜੀਆਂ ਫਿਰ ਨੂਰ ਹੁਣ ਇੱਥੇ ਉੱਤਰ ਗਏ ਤੇ ਮੈਂ ਜਾ ਕੇ ਆਰੇ ਤੋਂ ਲੈ ਆਈ ਆ ਨੂਰ ਹੁਣਾਂ ਨੂੰ, ਤੇ ਮੈਂ ਤਾਂ ਕਿਤੇ ਵਾਂਢੇ ਨਹੀਂ ਗਈ ਤੇ ਤੁਹਾਨੂੰ ਕਿਤੇ ਦੀਦੀ ਨੇ ਕਹਿ ਦਿੱਤਾ।
ਪਤਾ ਨੀ ਉਹਦਾ ਰੰਗ ਜਿਹਾ ਉੱਡਿਆ ਸੀ, ਹੋਰ ਤਰ੍ਹਾਂ ਮੂੰਹ ਉਹਨੇ ਕੀਤਾ ਸੀ ਤੇ ਬੜਾ ਮੈਨੂੰ ਲੱਗਾ ਕਿ ਜਿਸ ਤਰ੍ਹਾਂ ਨਾ ਪਤਾ ਨੀ ਕੀ ਗੱਲ ਸੀ।
ਓਦਾਂ ਫਿਰ ਉਹਨਾਂ ਨੇ ਤੁਹਾਨੂੰ ਕਹਿ ਤਾ ਹੋਣਾ ਵਾ, ਜਾਂ ਫਿਰ ਤੁਸੀਂ ਤੇ ਚਲੋ ਗਏ ਹੋਗੇ, ਦੀਦੀ ਫਿਰ ਤੁਹਾਡੇ ਨਾਲ ਗੁੱਸੇ ਹੋਣੀ ਕਿਸੇ ਗੱਲ ਤੋਂ, ਤੇ ਦੀਦੀ ਨੇ ਹੋਣਾ ਕਿ ਇੰਨਾ ਚਿਰ ਬੈਠੀ ਆ ਤੇ ਉਹਨੇ ਆਨੇ ਬਹਾਨੇ ਤੁਹਾਨੂੰ ਫਿਰ ਘਰ ਘੱਲਤਾ।
ਪੰਮ ਪਤਾ ਨੀ ਉਹ, ਪਰ ਮੈਨੂੰ ਨਾ ਉਹਦੇ ਤੇ ਲੱਗਦਾ ਸੀ ਇਸ ਤਰ੍ਹਾਂ ਸ਼ੱਕ ਜਿਹਾ, ਜਿਸ ਤਰ੍ਹਾਂ ਪਤਾ ਨੀ ਕੀ ਉਹਦੇ ਦਿਲ 'ਚ ਕੁਛ ਚੱਲਣ ਡਿਆ ਸੀ ਤੇ ਮੈਨੂੰ ਸਗੋਂ ਬੁਰਾ ਜਿਹਾ ਲੱਗਾ, ਸਿਆਣੀ ਬਿਆਣੀ ਮੈਂ ਗਈ ਤੇ ਇਹਨੇ ਮੈਨੂੰ ਇਸ ਤਰ੍ਹਾਂ ਆਖਿਆ।
ਮੇਰਾ ਤਾਂ ਨਾ ਚਾਚੀ ਓਦਾਂ ਵੀ ਕਿੰਨੇ ਦਿਨ ਹੋ ਗਏ ਮੇਰਾ ਸਰੀਰ ਨਹੀਂ ਠੀਕ। ਤੁਹਾਨੂੰ ਦੱਸਿਆ ਹੋਣਾ ਚ ਦੀਦੀ ਨੇ ਜੇ ਤੁਸੀਂ ਗਏ ਹੋਗੇ ਤੇ ਇੱਕ ਦਿਨ ਨਾ ਮੈਂ ਦੀਦੀ ਦੇ ਕਮਰੇ 'ਚ ਸੌਂ ਗਈ।
ਅੱਛਾ, ਮੈਨੂੰ ਨਹੀਂ ਦੱਸਿਆ ਉਹਨੇ ਇੰਨੀ ਗੱਲ।
ਗਰਮੀ ਬੜੀ ਇੱਧਰ ਤੇ ਨੂਰ ਹੋਣੇ ਉੱਥੇ ਗਏ ਤੇ ਦੀਦੀ ਕਹਿੰਦੀ ਚੱਲ ਸਾਡੇ ਲਾਗੇ ਏਸੀ ਥੱਲੇ ਸੌਂ ਜਾ, ਭਾਜੀ ਤੇਰਾ ਪੈਲੀ 'ਚ ਗਿਆ ਪਾਣੀ ਪੂਣੀ ਵੇਖਣਾ ਤੇ ਬੱਤੀ ਰਾਤ ਤੇ ਆ। ਤੇ ਮੈਂ ਨਾ ਚਾਚੀ ਸੌਂ ਤੇ ਗਈ ਆ, ਤੁਹਾਡੇ ਵੀ ਹੁਣ ਏਸੀ ਲੱਗਾ ਤਾਂ ਹੈਗਾ ਹੀ ਆ, ਤੁਹਾਨੂੰ ਤੇ ਸਾਰਾ ਹਿਸਾਬ ਪਤਾ ਹੋਣਾ ਵਾ। ਚਾਚੀ ਮੈਂ ਇੱਕੋ ਦਿਨ ਏਸੀ ਥੱਲੇ ਸੁੱਤੀ ਆ ਤੇ ਮੇਰਾ ਤਾਂ ਕਿਤੇ ਇੰਨਾ ਜ਼ਿਆਦਾ ਬੀਪੀ ਲੋ ਹੋ ਗਿਆ, ਉੱਠਿਆ ਨਾ ਜਾਵੇ, ਪਤਾ ਨੀ ਲੱਗਾ ਕਿੱਥੇ ਰਾਤ ਮੇਰੀ ਤੇ ਕਿੱਥੇ ਨਹੀਂ ਆ। ਮੇਰਾ ਤਾਂ ਹਾਲੇ ਤੱਕ ਹਿਸਾਬ ਲਾ ਲਓ ਸਰੀਰ ਨਹੀਂ ਸੈੱਟ ਹੋਣ ਡਿਆ।
ਨਹੀਂ ਨਹੀਂ, ਇਸ ਤਰ੍ਹਾਂ ਦੀ ਤੇ ਕੋਈ ਏਸੀ ਥੱਲੇ ਗੱਲ ਨਹੀਂ ਹੁੰਦੀ। ਅਸੀਂ ਵੀ ਤੇ ਸਮਝੇ ਸਾਰੇ ਆਂਢੀਆਂ ਗੁਆਂਢੀਆਂ ਤੇ ਲੱਗਿਆ, ਕੋਈ ਇਸ ਤਰ੍ਹਾਂ ਦੀ ਤੇ ਗੱਲ ਨਹੀਂ ਵੇਖੀ ਸੁਣੀ ਅਸੀਂ।
ਚਾਚੀ ਪਤਾ ਨਹੀਂ ਮੇਰੇ ਸਰੀਰ ਦਾ ਕੀ ਹਿਸਾਬ ਹੋ ਗਿਆ, ਜਾਂ ਟੈਨਸ਼ਨਾਂ ਲੈ ਲੈ ਕੇ ਸਰੀਰ ਇਦਾਂ ਦਾ ਹੋ ਗਿਆ ਵਾ ਕਿ ਇੰਨਾ ਬੀਪੀ ਲੋ ਹੋ ਗਿਆ ਕਿ ਸਵੇਰੇ ਮੈਨੂੰ ਹਿਸਾਬ ਲਾ ਲਓ ਹੋਸ਼ ਨਹੀਂ ਆਉਣ ਡਈ। ਤੇ ਦੀਦੀ ਨੇ ਮੇਰੇ ਸਿਰ 'ਚ ਪਾਣੀ ਪਾਇਆ, ਪਾਣੀ ਪਾਇਆ ਤੇ ਫਿਰ ਮੈਂ ਸਿਰ ਪਿੰਡੇ ਬਾਅਦ ਦਿਨੇ ਨਹਾਤਾ ਤੇ ਫਿਰ ਮੇਰੇ ਸਿਰ ਨੂੰ ਫਰਕ ਪਿਆ ਵਾ।
ਮੈਨੂੰ ਨੀ ਫਿਰ ਇਹਨੇ ਕੋਈ ਨਾ ਕਿਸੇ ਗੱਲ ਦਾ ਪਤਾ ਹੀ ਲੱਗਾ ਤੇ ਢਿੱਲੀ ਮੱਠੀ ਦਾ ਪਤਾ ਲੱਗਦਾ ਤੇ ਮੈਂ ਪਤਾ ਲੈਣ ਨਾ ਤੇਰਾ ਜਾਂਦੀ।
ਆਹੋ ਨਹੀਂ ਇਹ ਤੇ ਹੈ ਵਾ, ਜਾਂ ਫਿਰ ਦੀਦੀ ਨੇ ਇਸੇ ਕਰਕੇ ਕਿਹਾ ਹੋਣਾ ਕਿ ਚੱਲ ਪੰਮ ਵੀ ਨਹੀਂ ਠੀਕ ਹੈਗੀ ਤੇ ਚੱਲ ਜੇ ਚਾਚੀ ਆ ਗਈ ਤੇ ਘੜੀ ਇਹ ਬਹਿ ਗਈਆਂ ਤੇ ਫਿਰ ਉਹਨੇ ਦਵਾਈ ਦੂਰੀ ਖਾਣੀ ਤੇ ਰੈਸਟ ਰੁਸਟ ਘੜੀ ਕਰ ਲੂਗੀ, ਤਾਂ ਕਰਕੇ ਉਹਨੇ ਭੇਜਤਾ ਹੋਣਾ ਵਾ।
ਆਹੋ।
ਚਲੋ ਕੋਈ ਨਹੀਂ, ਹੁਣ ਆ ਜਾਓ ਕਿਸੇ ਵੇਲੇ ਘਰ ਨੂੰ।
ਕੋਈ ਨੀ ਆਉਂਗੀ ਕਿਸੇ ਵੇਲੇ, ਹੁਣ ਤੇ ਠੰਡਾ ਜਿਹਾ ਹੋ ਗਿਆ ਵਾ ਤੇ ਕਿਸੇ ਵੇਲੇ ਆਉਂਗੀ, ਕੋਈ ਗੱਲ ਨੀ।
ਆਹ ਨਹੀਂ ਆਇਓ ਤੇ ਮੈਂ ਵੀ ਸਗੋਂ ਤੁਸੀਂ ਉਧਰ ਹੀ ਮੈਨੂੰ ਕਹਿਣ ਦੇ ਟੈਸਟ ਕਰਾ ਕੇ ਆ, ਤੇ ਚਾਚੀ ਮੇਰਾ ਵੀ ਇਰਾਦਾ ਵਾ ਕਿ ਟੈਸਟ ਜਿੱਥੋਂ ਤੁਸੀਂ ਕਰਵਾਏ ਟੈਸਟ ਉੱਥੇ ਕਿੰਨਾ ਕੁ ਖਰਚਾ ਆਉਂਦਾ ਵਾ?
ਆਹ ਕੋਈ ਨੀ ਖਰਚਾ ਵੇਖ ਲੈਂਦਾ ਬੰਦਾ ਕ ਬੰਦਾ ਘੱਟ ਵੱਧ ਵੀ ਕਰ ਲੈਂਦਾ ਵਾ।
ਚਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਇਹ ਵੀ ਨਾਲੇ ਪੁੱਛਣਾ ਕਿ ਚੱਲ ਮੈਂ ਟੈਸਟ ਕਰਵਾਉਣੇ ਸੀ ਆਪਣੇ, ਕਿ ਮੇਰਾ ਸਰੀਰ ਅੰਤਰਾ ਇਦਾਂ ਦਾ ਮਿੱਟੀ ਹੁੰਦਾ ਜਾਣ ਡਿਆ ਵਾ, ਤੇ ਮੈਂ ਚਾਚੀ ਨੇ ਟੈਸਟ ਕਰਵਾਏ ਉੱਥੋਂ, ਤੇ ਜੇ ਪੰਜ ਸੱਤ ਹਜ਼ਾਰ ਦੇ ਵਿੱਚ ਹੋ ਜਾਣਗੇ ਨਾ ਤੇ ਫਿਰ ਮੈਂ ਵੀ ਕਰਵਾ ਲੈਣੀ ਆ।
ਆਹ ਆਹ ਨਹੀਂ ਇਹਨੇ ਹਜ਼ਾਰ ਪੰਦਰਾਂ ਸੌ ਤੇ ਇੱਥੋਂ ਲੈਣਾ, ਇੰਨੇ ਚ ਹੀ ਕਰ ਦੇਣੇ ਆ, ਉਹ ਵੇਖ ਲੈਂਦਾ ਵਾ ਮਾੜਾ ਚੰਗਾ ਬੰਦਾ, ਉਹ ਨੀ ਏਦਾਂ ਕਰਦਾ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਤੁਹਾਨੂੰ ਨਾਲ ਹੀ ਲੈ ਜਾਊਂਗੀ।
ਹਾਂ ਕੋਈ ਨੀ ਚੱਲ ਜੂ ਮੈਂ ਤੈਨੂੰ ਦੱਸਦੀ।
ਆਹੋ ਤੇ ਆ ਜਾਓ ਹੁਣ ਘਰ ਨੂੰ, ਆ ਜਾਓ ਹੁਣ ਤੇ ਮੈਂ ਘਰੇ ਹੀ।
ਤੇ ਆਉਣੀ ਆ, ਤੂੰ ਆਵੀਂ ਕਿਸੇ ਵੇਲੇ ਮੁੜ ਕੇ। ਉਹ ਖਰੇ ਉਹ ਮੁੰਡੇ ਦੀ ਨਾ ਭੈਣ ਦੇ ਕੇ ਗਈ ਕੱਪੜੇ ਤੁਹਾਡੇ ਮਾਵਾਂ ਧੀਆਂ ਦੇ ਨਵੇਂ ਲੈ ਕੇ, ਆਂਦੀ ਚੱਲ ਛੁੱਟੀਆਂ ਦੇ ਵਿੱਚ ਕੋਈ ਗੱਲ ਨੀ ਨਿਆਣੇ ਸਮਾਨ ਸਮੂਨ ਲੈਣਗੇ।
ਅੱਛਾ ਅੱਛਾ, ਉਹਨਾਂ ਦੇ ਪੀਤੇ ਉਹਨਾਂ ਦੀ, ਤੇ ਮੈਨੂੰ ਤਾਂ ਉਹਨੇ ਦੱਸਿਆ ਨਹੀਂ ਆ।
ਆਹੋ। ਉਹ ਦੱਸਿਆ ਨੀ ਫਿਰ ਉਹਨੂੰ ਨਿਆਣੇ ਨੂੰ ਨੀ ਨਾ ਚੇਤਾ ਰਿਹਾ ਹੋਣਾ, ਨਾਲੇ ਫਿਰ ਉਹ ਕਹਿੰਦਾ ਹੋਣਾ ਮੇਰੀ ਸਮਝ ਘੱਟ ਲੱਗਦੀ ਬੋਲਦਾ ਵੀ ਉਹੋ ਜਿਹਾ ਵਾ ਨਾ, ਤਦ ਨੀ ਕੋਈ ਦੱਸਿਆ ਹੋਣਾ ਵੀ ਆਪੇ ਚੱਲ ਚਾਚੀ ਦੱਸ ਦੂਗੀ ਹਨਾ।
ਹਾਂ ਆਹ ਨਹੀਂ ਇਹ ਤੇ ਹੈ ਹੀ ਆ। ਤੇ ਹੁਣ ਤੁਹਾਡੇ ਕੋਲ ਹੀ ਪਿਆ ਲਿਫਾਫਾ?
ਨਹੀਂ ਲਿਫਾਫਾ ਕੋਲ ਤੇ ਲਿਫਾਫਾ ਉੱਥੇ ਹੀ ਆ, ਤੇ ਫਿਰ ਤੂੰ ਆਵੀਂ ਕਿਸੇ ਵੇਲੇ ਤੇ ਲੈ ਜੀ, ਗੱਲ ਭਲਕੇ ਜਾਏਂਗੀ ਤੇ ਲੈ ਆਵੀਂ ਭਲਕੇ ਪਰਸੋਂ ਹਨਾ।
ਚਲੋ ਕੋਈ ਨਹੀਂ, ਫਿਰ ਮੈਂ ਜਾਣਾ ਤਾਂ ਹੈਗਾ ਜਦੋਂ ਸ਼ਾਮਾਂ ਨੂੰ ਉਦੋਂ ਦੇ ਘਰ, ਫਿਰ ਤੁਹਾਨੂੰ ਪਤਾ।
ਆਹੋ ਤੇ ਨਾਲੇ ਥੋੜੇ ਜਿਹੇ ਪੈਸੇ ਵੀ ਦੇ ਕੇ ਗਈ ਆ ਉਹ, ਤੇ ਨਾਲੇ ਤੁਹਾਡੇ ਕੱਪੜੇ ਦੇ ਕੇ ਗਈ ਮਾਵਾਂ ਧੀਆਂ ਦੇ ਤਿੰਨਾਂ ਦੇ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਸ਼ਾਮਾਂ ਨੂੰ ਜਾਣਾ ਵਾ। ਤੇ ਕੱਪੜਿਆਂ ਦੀ ਕੀ ਲੋੜ ਸੀ, ਤੁਹਾਨੂੰ ਪਤਾ ਤਾਂ ਹੈਗਾ ਸਰਦਾ ਜਾਂਦਾ ਬੜਾ ਸੋਹਣਾ।
ਨਹੀਂ ਭਾਵੇਂ ਚੱਲ ਉਹ ਰੀਝ ਨਾਲ ਦੇ ਕੇ ਗਈ ਤੇ ਕੋਈ ਗੱਲ ਨੀ, ਸਵਾ ਲਏ ਤੁਸੀਂ ਕੱਪੜੇ ਬੜੇ ਸੋਹਣੇ ਮੈਂ ਵੇਖੇ, ਮੈਨੂੰ ਤੇ ਬੜੇ ਸੋਹਣੇ ਲੱਗੇ ਆ।
ਆਹੋ ਨਹੀਂ ਚਲੋ ਇਹ ਤੇ ਹੈ ਵਾ, ਪਰ ਤੁਹਾਨੂੰ ਪਤਾ ਕੱਪੜਿਆਂ ਨਾਲ ਕੋਈ ਜ਼ਿਆਦਾ ਗੱਲ ਥੋੜੀ ਆ।
ਹਾਂ ਚੱਲ ਕੋਈ ਨੀ,
ਕੰਮ ਮੈਂ ਕਰਦੀ ਆ ਤੇ ਚਾਚੀ ਤੁਹਾਨੂੰ ਪਤਾ ਉਹ ਮਿਹਨਤ ਤੇ ਪੂਰੀ ਦੇਣ ਡੇ ਆ ਵਿਚਾਰੇ, ਹੋਰ ਮੈਨੂੰ ਕੀ ਕਰਨ।
ਨਹੀਂ ਨਹੀਂ ਕੋਈ ਗੱਲ ਨੀ, ਕੋਈ ਨੀ ਮਿਹਨਤ ਤੇ ਹੋਣਾ। ਤੇ ਬਹਿ ਜਾ ਘੁੱਟ ਕੇ ਚਾਹ ਬਣਾਵਾਂ, ਝੱਟ ਬਣ ਜਾਣੀ ਆ।
ਨਹੀਂ ਨਹੀਂ ਚਾਹ ਤੁਹਾਨੂੰ ਦੱਸਣ ਦੀ ਗਰਮੀ ਬੜੀ ਆ ਤੇ ਮੇਰਾ ਤਾਂ ਸਿਰ ਹੁਣ ਵੀ ਨਹੀਂ ਕੰਮ ਕਰਨ ਡਿਆ। ਮੈਂ ਇੱਥੇ ਬੈਠੀ ਆ ਨਾ, ਹੁਣ ਬੈਠੇ ਬੈਠੇ ਹਿਸਾਬ ਲਾ ਲਓ ਫੇਰ ਸਿਰ ਨੂੰ ਨੇਰਨੀਆਂ ਆਉਣ ਡਈਆਂ, ਵਾਸੀਆਂ ਕਿ ਸਿਰ ਨੂੰ ਨਾ ਨੇਰਨੀਆਂ ਜਿਹੀਆਂ ਆਈ ਜਾਂਦਾ ਤਾਂ ਸਿਰ ਨਹੀਂ ਕੰਮ ਕਰਦਾ, ਉਹਦੇ ਕਰਕੇ ਔਖਾ ਹੋ ਜਾਂਦਾ ਵਾ।
ਹੂੰ ਬਾਸੀਆਂ ਜਿਹੀਆਂ ਆਈ ਜਾਂਦੀਆਂ ਜੇ ਤੇ ਸਰੀਰ ਹਨਾ। ਹੂੰ
ਚਲੋ ਫਿਰ ਮੈਂ ਚੱਲਦੀ ਆ ਘਰ ਨੂੰ, ਤੇ ਆਇਓ ਫਿਰ ਤੁਸੀਂ ਹੁਣ ਘਰ।
ਕੋਈ ਨੀ ਮੈਂ ਆਉਂਗੀ ਤੇ ਤੂੰ ਭਲਕੇ ਪਰਸੋਂ ਚੇਤੇ ਨਾਲ ਲੈ ਜੀ ਕੱਪੜੇ, ਆਵੀਂ ਉਧਰ ਤੇ ਫਿਰ ਮੈਂ ਉਹਨਾਂ ਨੂੰ ਕਹੂੰਗੀ
ਠੀਕ
ਦੇ ਦੇਣਗੇ।
ਚਲੋ, ਨਹੀਂ ਤੇ ਫਿਰ ਏਦਾਂ ਕਰਿਓ ਤੁਸੀਂ ਲੈ ਆਇਓ ਜਦੋਂ ਆਓਗੇ।
ਚੱਲ ਫਿਰ ਮੈਂ ਜਾਨੀ ਆ, ਜਾਣਾ ਵੀ ਉਤਰਾ ਵੀ ਮੈਂ ਨਿਆਣੇ ਨੂੰ ਅੱਜ ਗਈ ਨੀ ਵੇਖਣ ਸਗੋਂ, ਤੇ ਉਹ ਮੈਂ ਆਉਂਦਿਆਂ ਫਿਰ ਕੱਪੜੇ ਲੈ ਆਉਣੀ ਤੇਰੇ।
ਅੱਛਾ, ਚਲੋ ਕੋਈ ਗੱਲ ਨਹੀਂ, ਫਿਰ ਲਾ ਆਇਓ।
ਆਹ ਤੇ ਮੈਂ ਘਰੇ ਫੜਾ ਜੂੰਗੀ। ਹੈਂ, ਆਹੋ,
ਕੋਈ ਨਹੀਂ ਕੋਈ ਨਹੀਂ, ਆ ਜਾਓ, ਨਾਲੇ ਇਸੇ ਬਹਾਨੇ ਨਾਲ ਤੁਸੀਂ ਆ ਜਾਓਗੇ, ਉਦਾਂ ਤੁਸੀਂ ਆਉਣਾ ਵੀ ਨਹੀਂ।
ਮੈਂ ਬਹਾਨੇ ਨਾਲ ਕਿ ਉਤਰਾ ਵੀ ਚੱਲ ਆਉਣਾ ਸੀ, ਆ ਨਿੱਕੇ ਨਿੱਕੇ ਕੰਮ ਹੀ ਨੀ ਮੁੱਕਦੇ ਬਰਸਾਤਾਂ ਜੀਆਂ ਦੇ ਵਿੱਚ।
ਹਾਂਜੀ ਹਾਂਜੀ, ਚਲੋ ਠੀਕ ਹੈ ਫਿਰ।
ਚਲੋ ਹਾਂ, ਚੰਗਾ ਫਿਰ। ਹਾਂ ਮਨਾ, ਇਹ ਕਹਿੰਦੀ ਆ ਵੀ ਮੈਂ ਕਿਤੇ ਗਈ ਨੀ, ਤੇ ਉਦਣ ਮੈਂ ਗਈ ਤੇ ਪੂਜਾ ਕਹਿੰਦੀ ਆ ਵੀ ਉਹ ਕਿਤੇ ਗਈ ਆ, ਇਹ ਕੁੜੀਆਂ ਲੈਣ ਗਈ, ਨਾਲੇ ਦੋ ਦਿਨ ਮਾਂ ਨੂੰ ਮਿਲ ਕੇ ਆਊਗੀ। ਪਤਾ ਨੀ ਇਹਨਾਂ ਦੇ ਘਰ ਕੀ ਚੱਲਣ ਡਿਆ ਵਾ। ਪੰਮ ਵੀ ਆਂਦੀ ਆ ਵੀ ਮੇਰੇ ਸਿਰ 'ਚ ਪਾਣੀ ਪਾਉਂਦੀ ਰਹੀ ਦੀਦੀ ਤੇ ਫਿਰ ਮੈਨੂੰ ਹੋਸ਼ ਆਈ, ਅਜੇ ਵੀ ਨੀ ਮੇਰਾ ਸਰੀਰ ਆਹੀ ਕੰਮ ਕਰਦਾ। ਏਸੀ ਥੱਲੇ ਤੇ ਕੋਈ ਇਸ ਤਰ੍ਹਾਂ ਦੀ ਗੱਲ ਹੋ ਨਹੀਂ ਸਕਦੀ। ਅਸੀਂ ਵੀ ਤੇ ਏਸੀ ਥੱਲੇ ਸੌਂਦੇ ਆ, ਸਾਡੇ ਨੀ ਬੀਪੀ ਲੋ ਹੁੰਦੇ, ਸਾਨੂੰ ਨੀ ਕੁਛ ਹੁੰਦਾ, ਸਾਰੀ ਦੁਨੀਆ ਸੌਂਦੀ ਆ। ਕੀ ਪਤਾ ਜਿਹੜੀ ਆਂਦੀ ਸਿਰ 'ਚ ਪਾਣੀ ਪਾਉਂਦੀ ਆ, ਕੀ ਕਰਦੀ ਕੀ ਨਹੀਂ ਕਰਦੀ। ਇਹ ਫਿਰ ਮੈਨੂੰ ਲੱਗਦੀ ਇਹ ਸ਼ੱਕ ਮੈਨੂੰ ਪੈਣ ਡਿਆ ਪਿਆ। ਹਾਂ, ਇਹ ਉਦਣ ਦੀ ਗੱਲ ਵਾ, ਇਹ ਫਿਰ ਉਦਣ ਹੀ ਪੰਮ ਨੂੰ ਕੁਛ ਹੋਇਆ ਹੋਣਾ ਬੀਪੀ ਲੋ, ਜੋ ਵੀ ਕੀ ਬੀਪੀ ਲੋ ਕੀ ਹੋਣਾ, ਕੀ ਪਤਾ ਕੀ ਕੀਤਾ ਕੀ ਨਹੀਂ, ਇਹਨੇ ਕੋਈ ਦਿੱਤਾ ਦਵਾਇਆ ਹੀ ਨਹੀਂ ਉਹਨੂੰ। ਇਹ ਕਾਹਲੀ ਬੜੀ ਸੀ ਉਦਣ, ਕਾਹਲੀ ਕਾਹਲੀ ਚ ਨਹੀਂ ਤੇ ਕੰਮ ਤੇ ਸਾਰਾ ਪੰਮ ਕਰਦੀ ਆ। ਇਹ ਤੇ ਰਾਣੀ ਪਟਰਾਣੀ ਬਣ ਕੇ ਬੈਠੀ ਰਹਿੰਦੀ ਆ। ਇਹ ਤੇ ਕੰਮ ਨੂੰ ਹੱਥ ਨਾ ਲਾਵੇ, ਇਹ ਕੰਮ ਕੁੰਮ ਇਹਨੇ ਕੀ ਕਰਨਾ ਵਾ, ਇਹ ਕਿ ਕਿ ਹੋਰ ਚਾਲ ਦੇ ਉੱਤੇ ਹੋਣੀ ਆ। ਬੜੀ ਕਾਹਲੀ ਚ ਸੀ, ਉਹਨੂੰ ਇਹ ਹੀ ਆਪਣੇ ਆਪ ਦੇ ਵਿੱਚ ਕਿ ਚਾਚੀ ਉੱਠ ਕੇ ਚਲੀ ਜਾਵੇ। ਤੇ ਸ਼ੱਕ ਜਿਹਾ ਤੇ ਮੈਨੂੰ ਵੀ ਉਦਣ ਪੈਂਦਾ ਸੀ ਵੀ ਕੀ ਗੱਲ ਪੰਮ ਤੇ ਇੱਥੇ ਪੰਮ ਨੇ ਦੱਸਣਾ ਸੀ ਵੀ ਮੈਂ ਗਈ ਆਂ, ਜਾਣਾ ਵਾ ਚਾਹੇ, ਤੇ ਉਹਨੇ ਵੀ ਨੀ ਦੱਸਿਆ। ਚਲੋ ਕੀ ਪਤਾ ਕੀ ਕਾਰੇ ਕਰਦੀ ਫਿਰਦੀ ਆ ਪੂਜਾ ਵੀ। ਹੁਣ ਕਿਸੇ ਦੇ ਘਰ ਦਾ ਕੋਈ ਪੱਕਾ ਪਤਾ ਵੀ ਨਹੀਂ ਲੱਗਦਾ, ਤੇ ਪਰ ਸ਼ੱਕ ਇਹ ਪੈਂਦਾ ਵੀ ਕੰਮ ਪੂਜਾ ਵਾਸਤੇ ਕੋਈ ਮਾੜਾ ਵਾ।
ਇੱਕ ਤੇ ਨਾ ਇਹਦਾ ਵੀ ਕੱਖ ਪਤਾ ਨਹੀਂ ਲੱਗਦਾ ਹੈਗਾ, ਕੰਮ ਕਰਦੀ ਕਰਦੀ ਪਤਾ ਨਹੀਂ ਕਿੱਧਰ ਨੂੰ ਖਿਸਕ ਜਾਂਦੀ ਆ। ਲਾਇਆ ਇਹਦਾ ਹਿਸਾਬ, ਇਹਨੂੰ ਨਾ ਗੱਲਾਂ ਦਾ ਕੁਛ ਜ਼ਿਆਦਾ ਹੀ ਝਟਕੇਰ ਜਿਹਾ ਚੜ ਗਿਆ ਆ। ਕਦੀ ਕਿਸੇ ਨਾਲ ਸਲਾਈ ਪੈ ਜਾਂਦੀ ਹੈ ਜਾ ਕੇ ਤੇ ਕਦੀ ਕਿਸੇ ਨਾਲ ਸਲਾਈ ਪੈ ਜਾਂਦੀ ਆ। ਬੜੀ ਵਾਰੀ ਇਹਨੂੰ ਮੈਂ ਸਮਝਾਇਆ ਵੀ ਨਾਲ ਲੋਕਾਂ ਲਾਗੇ ਜਾਇਆ ਕਰ। ਚੱਲ ਕੋਈ ਗੱਲ ਨਹੀਂ, ਥੋੜਾ ਚਿਰ ਹੀ ਆ ਤੇਰਾ ਵੀ ਇੱਥੇ, ਵੇਖੀ ਆ ਕਿੱਦਾਂ ਤੇਰਾ ਬੋਰੀ ਬਿਸਤਰਾ ਗੋਲ ਕਰਦੀ ਆ ਇੱਥੋਂ।
ਦੀਦੀ, ਕੀ ਕਰਨ ਡੇ ਤੁਸੀਂ?
ਹਾਂ, ਕੁਛ ਨਹੀਂ ਕਰਨਾ ਕੀ ਆ, ਉਦਾਂ ਹੀ ਫੋਨ ਨਹੀਂ ਚਲਾਉਣਾ।
ਆਹ ਰਾਤ ਤੁਹਾਡੇ ਅੰਦਰ ਏਸੀ ਚੱਲਿਆ ਤੇ ਕਿੰਨਾ ਠੰਡਾ ਠੰਡਾ ਲੱਗਣ ਡਿਆ ਵਾ, ਉੱਧਰ ਤਾਂ ਗਰਮੀ ਬੜੀ ਆ। ਤੇ ਏਦਾਂ ਕਰੋ, ਇੱਧਰ ਨੂੰ ਆਓ ਥੋੜਾ ਜਿਹਾ ਪਰੇ ਤੇ ਮੈਂ ਵੀ ਘੜੀ ਲੰਮੇ ਪੈਣਾ ਇੱਥੇ।
ਨਹੀਂ ਤੂੰ ਹੁਣ ਇੱਥੇ ਬਹਿਣਾ ਲੰਮੇ? ਰਾਤ ਵਾਲਾ ਤੈਨੂੰ ਅੱਗੇ ਚੇਤਾ ਭੁੱਲ ਗਿਆ ਉਦੋਂ ਦਾ?
ਨਹੀਂ ਦੀਦੀ, ਹੁਣ ਕਿਹੜਾ ਏਸੀ ਚੱਲਣ ਡਿਆ ਵਾ, ਹੁਣ ਤਾਂ ਉੱਧਰ ਠੰਡਾ ਵਾ ਤੇ ਉੱਥੇ ਗਰਮੀ 'ਚ ਖਲੋਤਾ ਨਹੀਂ ਜਾਣ ਡਿਆ। ਨਾਲੇ ਕੁੜੀਆਂ ਡਈਆਂ ਗੇਮ ਖੇਡਣ ਤੇ ਬੜਾ ਰੌਲਾ ਪਾਉਣ ਡਈਆਂ ਵਾ, ਤੇ ਮੈਂ ਇਹਨਾਂ ਨੇ ਘੜੀ ਮੈਨੂੰ ਲੰਮੇ ਵੀ ਨਹੀਂ ਪੈਣ ਦੇਣਾ। ਚੱਲ ਦੀਦੀ ਦੀਦੀ ਲਾਗੇ ਚੱਲ ਜਾਂਦੀ ਹਾਂ।
ਚੱਲ ਜੇ ਬਹਿਣਾ ਹੀ ਆ ਨਾ ਤੇ ਆ ਮੰਜੀ ਕਰ ਲਾ ਠਾਂ, ਇੱਥੇ ਬਹਿ ਜਾ।
ਦੀਦੀ, ਆ ਵੇਖੋ ਕਿੰਨਾ ਬੈੱਡ ਖਾਲੀ, ਮੈਂ ਇੱਥੇ ਬਹਿ ਜਾਣਾ, ਮੰਜੀ ਰਹਿਣ ਤੋਂ ਖੜੀ ਕੀਤੀ ਜੇ ਹੁਣ ਖੜੀ ਕੀਤੀ ਹੈ ਤੇ।
ਨਹੀਂ ਪਹਿਲਾਂ ਮੈਨੂੰ ਦੱਸ, ਤੇਰਾ ਦਿਮਾਗ ਖਰਾਬ ਆ ਹੈ? ਹੁਣੇ ਤੂੰ ਉੱਥੇ ਬਾਹਰ ਵਾੜੀਆਂ ਲਾਗੇ ਡਈ ਹਾਂ ਸਾਫ਼ ਸਫਾਈ ਕਰਨ, ਨਾ ਤੂੰ ਨਹਾਤੀ ਨਾ ਧੋਤੀ, ਏਦਾਂ ਹੀ ਤੂੰ ਹੁਣ ਅੰਦਰ ਆ ਗਈ ਆ। ਤੇ ਹੁਣੇ ਮੈਂ ਚਾਦਰ ਧੋਤੀ ਦੀ ਝਾੜ ਕੇ ਵਿਛਾਈ ਆ ਇੱਥੇ।
ਦੀਦੀ, ਨਹਾ ਤੇ ਮੈਂ ਲਿਆ ਕੰਮ ਕੁੰਮ ਕਰਕੇ ਨਾ, ਤੇ ਨਹਾ ਨੂਹ ਕੇ ਤੇ ਫੇਰ ਹੀ ਮੈਂ ਵਿਹਲੀ ਹੋਈ ਸੀ ਤੇ ਮੈਂ ਚੱਲ ਗਈ ਚਾਚੀ ਘਰ।
ਆਹੋ, ਮੈਨੂੰ ਪਤਾ ਜਿਹੜਾ ਤੂੰ ਨਹਾ ਲਿਆ ਆ, ਨਹਾ ਕੇ ਤੂੰ ਫੇਰ ਉੱਥੇ ਹੀ ਵੜ ਜੰਨੀ ਆ ਗੰਦ ਕੂੜੇ ਦੇ ਵਿੱਚ ਹੀ। ਤੈਨੂੰ ਇਹ ਥੋੜਾ ਪਤਾ ਵੀ ਨਹਾਤੇ ਧੋਤੇ ਆ, ਸਾਫ਼ ਕੱਪੜੇ ਪਾਏ ਤੇ ਹੁਣ ਜਾ ਕੇ ਕਿਤੇ ਰਮਾਨ ਕਰ ਲਾਂ। ਨਾਲੇ ਮੈਨੂੰ ਇਹ ਦੱਸ, ਮੈਂ ਤੈਨੂੰ ਇੱਥੇ ਆਵਾਜ਼ਾਂ ਮਾਰੀ ਜਾਣ ਡਈ ਸੀ ਤੇ ਤੂੰ ਕਿੱਧਰ ਚਲ ਗਈ ਹਾਂ?
ਪਰ ਮੈਂ ਦੱਸਣ ਤੇ ਡਈ ਵੀ ਕੰਮ ਸਾਰਾ ਨਿਬੜ ਗਿਆ, ਨਹਾ ਵੀ ਲਿਆ ਸੀ ਤੇ ਵੱਲਾਂ ਦੋ ਕੁ ਸੁੱਕੀਆਂ ਸੀ ਬਾਹਰ ਅੰਦਰ, ਕਹਿੰਦਾ ਮੈਂ ਚੱਲ ਇਹਨਾਂ ਨੂੰ ਪਾਣੀ ਪਾਉਂਦੀ ਆ, ਤੇ ਪਾਣੀ ਪਾਉਂਦੇ ਪਾਉਂਦੇ ਨਾ ਚਾਚੀ ਘਰ ਚੱਲ ਗਈ ਦੋ ਮਿੰਟ, ਚਾਚੀ ਘਰ ਜਾ ਕੇ ਬਹਿ ਗਈ।
ਅੱਛਾ, ਪਾਣੀ ਪਾਉਂਦੀ ਪਾਉਂਦੀ ਚਾਚੀ ਦੇ ਬੂਟਿਆਂ ਨੂੰ ਵੀ ਪਾਣੀ ਪਾਉਣ ਚਲ ਗਈ ਤੂੰ?
ਨਹੀਂ ਦੀਦੀ, ਆਹ ਤੁਸੀਂ ਕਿੱਦਾਂ ਦੀ ਗੱਲ ਕਰਨ ਡੇ ਜੇ, ਉਦਾਂ ਘੜੀ ਚਾਚੀ ਘਰ ਚੱਲ ਗਈ ਆ। ਤੇ ਮੇਰੀ ਗੱਲ ਸੁਣੋ ਦੀਦੀ, ਮੈਂ ਤਾਂ ਆਖਿਆ ਚਾਚੀ ਕਿੰਨੇ ਦਿਨ ਹੋ ਗਏ ਸਾਡੇ ਘਰ ਆਈ ਨਹੀਂ ਸੀ, ਤੇ ਉਦੋਂ ਦੀਆਂ ਗੱਲਾਂ ਦਾ ਗੁੱਸਾ ਕੀਤਾ ਹੋਣਾ, ਚੱਲ ਕਹਿੰਦੀ ਆ। ਚਾਚੀ ਦੀ ਕਹਿਣ ਡਈ ਕਿ ਮੈਂ ਘਰ ਆਈ, ਮੈਂ ਘਰੋਂ ਹੋ ਕੇ ਗਈ ਆ, ਤੇ ਆਂਦੀ ਤੂੰ ਘਰ ਹੀ ਨਹੀਂ।
ਲੈ ਦੱਸ। ਨਹੀਂ, ਉਹਦਾ ਵੀ ਦਿਮਾਗ ਖਰਾਬ ਆ, ਮੈਂ ਤੈਨੂੰ ਦੱਸਾਂ। ਉਹ ਤੇ ਨਾ ਉਹੀ ਘਰ ਪਾੜਨ ਤੇ ਤੁਲੀ ਹੋਈ ਆ, ਠੀਕ ਆ?
ਦੀਦੀ ਘਰ ਪਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਉਹ ਕਹਿਣ ਡਈ ਆਂਦੀ ਤੂੰ ਮਿਲ ਆਈ ਆਪਣੀ ਮਾਂ ਨੂੰ, ਲੈ ਆਈ ਆ ਕੁੜੀਆਂ ਨੂੰ, ਆਂਦੀ ਪੂਜਾ ਕਹਿਣ ਡਈ ਕਿ ਪੰਮ ਆਪਣੇ ਪੇਕੇ ਗਈ ਆ।
ਹਾਏ ਨੀ, ਮੈਂ ਕੀ ਕਰਾਂ, ਕਿਹੜੇ ਖੂਹ 'ਚ ਨੱਕ ਦੇ ਕੇ ਮਰਾਂ ਮੈਂ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਚਾਚੀ ਸਾਡੇ ਨਾਲ ਕਿਉਂ ਇਦਾਂ ਕਰਦੀ ਆ। ਉਹ ਤੇਰੇ ਮੂੰਹ ਤੇ ਤੇਰੀ ਹੋ ਜਾਂਦੀ ਆ, ਮੇਰੇ ਮੂੰਹ ਤੇ ਉਹ ਮੇਰੀ ਹੋ ਜਾਂਦੀ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹ ਚਾਹੁੰਦੀ ਕੀ ਆ। ਪਹਿਲੀ ਗੱਲ ਤੇ ਇਹ ਵੀ ਸਾਡੇ ਘਰ ਆਈ ਜ਼ਰੂਰ ਹੀ, ਪਰ ਉਹਨੇ ਇਹ ਨਹੀਂ ਪੁੱਛਿਆ ਵੀ ਪੰਮ ਕਿੱਥੇ ਆ ਤੇ ਕਿੱਥੇ ਨਹੀਂ ਆ। ਕੀ ਗੱਲ, ਜੇ ਉਹ ਮੈਨੂੰ ਪੁੱਛਦੀ ਤੇ ਮੈਂ ਉਹਨੂੰ ਤੇਰੇ ਵੱਲ ਘਲਾਉਂਦੀ ਨਾ। ਇਹ ਕਿੱਦਾਂ ਦੀ ਗੱਲ ਹੋਈ ਨਾਲੇ?
ਨਹੀਂ ਮੈਂ ਤਾਂ ਅੱਗੇ ਆਖਣ ਡਈ, ਮੈਂ ਕਿਹਾ ਜਾਂ ਉਹਨਾਂ ਨੂੰ ਇਹ ਲੱਗਾ ਹੋਣਾ ਕਿ ਮੈਂ ਠੀਕ ਨਹੀਂ ਸੀ ਤੇ ਉਹਨੇ ਇਸ ਕਰਕੇ ਕੰਮ ਕੁਮ ਦੀਦੀ ਨੇ ਕਰਨਾ ਹੋਣਾ, ਤਾਂ ਕਰਕੇ ਮੈਂ ਦੀਦੀ ਨੇ ਭੇ ਭੇਜਿਆ ਨਹੀਂ ਹੋਣਾ। ਮੈਂ ਉੱਦਾਂ ਗੱਲੀ ਬਾਤੀ ਉਹਨਾਂ ਨੇ ਕਿਹਾ ਹੋਣਾ ਕਿ ਪੰਮ ਹੈ ਨਹੀਂ ਆ ਘਰ, ਤੇ ਪਰ ਮੈਨੂੰ ਥੋੜਾ ਪਤਾ ਸੀ। ਤੇ ਚਾਚੀ ਤੁਹਾਨੂੰ ਪਤਾ ਏਦਾਂ ਬੰਦਾ ਬੁਰਾ ਲੱਗਦਾ ਵਾ, ਨਾਲੇ ਹਰ ਇੱਕ ਸਾਡੇ ਦੁੱਖ ਸੁੱਖ ਦੇ ਵਿੱਚ ਚਾਚੀ ਭਿਆਲੀ ਹੁੰਦੀ ਆ। ਤੁਹਾਨੂੰ ਪਤਾ ਮੰਮੀ ਦੀ ਕਮੀ ਸੱਸ ਦੇ ਤੇ ਮਹਿਸੂਸ ਨਹੀਂ ਹੋਣ ਦਿੰਦੀ। ਜੇ ਕਿਸੇ ਵੇਲੇ ਆਈ ਹੁੰਦੀ ਨਾ, ਭਾਵੇਂ ਤੁਸੀਂ ਕੰਮ ਰਹਿਣ ਦਿਆ ਕਰੋ, ਕੰਮ ਮੈਂ ਆਪੇ ਕਰ ਲਿਆ ਕਰਨਾ, ਤੁਸੀਂ ਘੜੀ ਲਾਗੇ ਤੇ ਬਹਿ ਖਲੋ ਜਾਇਆ ਕਰੋ। ਤੇ ਇੱਕ ਦੀਦੀ ਚਾਹ ਤੋਂ ਬਿਨਾਂ ਨਾ ਉਹਨਾਂ ਨੂੰ ਜਾਣ ਦਿਆ ਕਰੋ।
ਆਹੋ, ਕਿ ਮੈਂ ਤਾਂ ਉਹਨੂੰ ਚਾਹ ਤੋਂ ਬਿਨਾਂ ਹੀ ਜਾਣ ਦਿੰਨੀ ਆ, ਤੂੰ ਹੀ ਚਾਹ ਪਾਣੀ ਪੁੱਛਣੀ ਆ ਉਹਨਾਂ ਨੂੰ। ਉਹਦੀ ਐਡਾ ਹੇਜ ਨਾ ਕਰਿਆ ਕਰ। ਆਹੋ, ਮੈਨੂੰ ਪਤਾ ਉਹ ਕੀ ਚਾਹੁੰਦੀ ਆ। ਉਹ ਇਹੋ ਚਾਹੁੰਦੀ ਆ ਵੀ ਇਹ ਲੜਦੀਆਂ ਰਹਿਣ ਬਸ। ਆ ਵਾਵਾ ਸਾਡੇ ਘਰ ਪਿਛਲੇ ਹਫਤੇ ਆਈ ਨਹੀਂ ਸੀ ਨਾ, ਤੇ ਸਾਡੇ ਘਰ ਕੋਈ ਲੜਾਈ ਨਹੀਂ ਲੱਗੀ ਹੈਗੀ। ਜਦੋਂ ਉਹ ਆਉਂਦੀ ਆ ਨਾ, ਉਹ ਤੈਨੂੰ ਕੋਈ ਧੁਖਣੀ ਡਾਹ ਜਾਂਦੀ ਆ ਤੇ ਮੈਨੂੰ ਕੋਈ ਡਾਹ ਜਾਂਦੀ ਆ। ਉਹ ਅਸੀਂ ਆਪਸ ਚ ਲੜ ਲੜ ਕੇ ਮਰ ਜੰਨੇ ਆ ਤੇ ਉਹ ਆਪਣੇ ਘਰ ਮਾਨ ਨਾਲ ਜਾ ਕੇ ਪੱਕੀਆਂ ਪੇਸੀਆਂ ਖਾਣ ਡਈ ਹੁੰਦੀ ਆ।
ਦੀਦੀ ਦੀਦੀ ਅਸੀਂ ਕਾਹਤੋਂ ਲੜਨਾ ਵਾ? ਚਲੋ ਬੰਦੇ ਨੂੰ ਥੋੜੀ ਬਹੁਤੀ ਗਲਤ ਫਹਿਮੀ ਹੁੰਦੀ, ਕੋਈ ਤੁਹਾਨੂੰ ਹੋਈ, ਕੋਈ ਮੈਨੂੰ ਹੋ ਗਈ, ਤੇ ਤਾਂ ਕਰਕੇ ਸਾਡੇ 'ਚ ਬਹਿਸਬਾਜ਼ੀ ਹੋ ਜਾਂਦੀ ਹੈ। ਪਰ ਹੁਣ ਤਾਂ ਮੈਨੂੰ ਮਾਸਾ ਮਹਿਸੂਸ ਹੀ ਨਹੀਂ ਹੁੰਦੀ। ਹੁਣ ਤਾਂ ਮੈਨੂੰ ਇਦਾਂ ਲੱਗਦਾ ਕਿ ਜਿੱਦਾਂ ਤੁਸੀਂ ਮੇਰੀ ਜਠਾਣੀ ਨਹੀਂ, ਮੇਰੀ ਭੈਣ ਹੀ ਹੁੰਦੇ ਹੋ। ਨਾਲੇ ਤੁਹਾਡੇ ਵੀ ਹੁਣ ਵਿਵਹਾਰ ਦਾ ਬੜਾ ਫਰਕ ਪੈ ਗਿਆ ਵਾ। ਮੇਰੀ ਗਲਤੀ ਹੋ ਗਈ ਫਿਰ ਹੀ ਤੁਸੀਂ ਮੈਨੂੰ ਇਸ ਤਰ੍ਹਾਂ ਬੋਲਦੇ ਸੀ ਨਾ। ਮੈਂ ਹੁਣ ਗਲਤੀ ਕਰੂੰਗੀ ਤੇ ਨਾ ਤੁਹਾਨੂੰ ਕੁਛ ਲੱਗੂਗਾ, ਤੇ ਸਾਰਾ ਕੁਛ ਆਪਣੇ ਵਿੱਚ ਵੇਖੋ ਠੀਕ ਠਾਕ ਵਾ। ਚਾਚੀ ਸਾਨੂੰ ਕਿੱਦਾਂ ਪਾਲ ਲੂਗੀ ਜਦੋਂ ਆਪਾਂ ਦੋਵੇਂ ਜਣੀਆਂ ਆਪਸ 'ਚ ਚੰਗੀਆਂ ਰਵਾਂਗੇ? ਅਗਲਾ ਸਾਡੇ ਘਰ 'ਚ ਕਿੱਦਾਂ ਦਰਾਰ ਕਰ ਦੂਗਾ?
ਬਸ ਜੇ ਤੈਨੂੰ ਲੱਗਦਾ ਨਾ ਵੀ ਅਸੀਂ ਭੈਣਾਂ ਬਣ ਕੇ ਰਹਿ ਸਕਦੀਆਂ ਵਾਂ, ਤੇ ਫਿਰ ਉਹਦਾ ਖਹਿੜਾ ਛੱਡ ਦੇ। ਮੈਨੂੰ ਨਹੀਂ ਉਹਦੇ ਚਾਲ ਚੱਲਣ ਠੀਕ ਲੱਗਦੇ ਹੈਗੇ। ਉਹ ਜਦੋਂ ਸਾਡੇ ਘਰ ਆਉਂਦੀ ਆ ਨਾ, ਉਦੋਂ ਸਾਡੇ ਘਰ ਕੋਈ ਨਾ ਕੋਈ ਸਿਆਪਾ ਪੈ ਜਾਂਦਾ ਵਾ।
ਤੇ ਨਾ ਹੀ ਉਹ ਮੈਨੂੰ ਠੀਕ ਹੀ ਲੱਗਦਾ ਜਦੋਂ ਸਾਡੇ ਘਰ ਆਉਂਦੀ ਆ।
ਤੁਸੀਂ ਦੀਦੀ ਮੈਨੂੰ ਅੱਗੇ ਵੀ ਦੋ ਤਿੰਨ ਵਾਰੀ ਕਿਹਾ ਕਿ ਚਾਚੀ ਤੇਰੇ ਮੂੰਹ ਤੇ ਤੇਰੀ ਤੇ ਮੇਰੇ ਤੇ ਮੇਰੀ ਹੈ, ਪਰ ਮੇਰੇ ਨਾਲ ਕੋਈ ਗਲਤ ਨਹੀਂ ਕੀਤੀ। ਪਰ ਜੇ ਤੁਸੀਂ ਆਂਦੇ ਹੋ ਨਾ, ਤੇ ਮੈਂ ਅੱਜ ਤੋਂ ਬਾਅਦ ਚਾਚੀ ਦੇ ਘਰ ਕਦੇ ਨਹੀਂ ਜਾਇਆ ਕਰਨਾ।
ਉਹਨਾਂ ਘਰ ਜਾਣਾ ਹੀ ਨਹੀਂ ਆ, ਬਿਲਕੁਲ ਨਹੀਂ ਜਾਣਾ ਹੈਗਾ। ਨਾ ਤੂੰ ਜਾਇਆ ਕਰ ਤੇ ਮੈਂ ਤੇ ਅੱਗੇ ਨਹੀਂ ਜਾਂਦੀ ਉਹਨਾਂ ਘਰ। ਜੇ ਇੱਥੇ ਆਉਂਦੀ ਆ ਨਾ, ਉਹਨੂੰ ਏਦਾਂ ਹੀ ਮੁੜਦੇ ਪੈਰੀ ਕੱਲਿਆ ਕਰੋ ਵੀ ਅਸੀਂ ਕੰਮ ਕਰਨ ਲੱਗੇ ਆ।
ਨਹੀਂ ਦੀਦੀ, ਮੈਂ ਨਹੀਂ ਦੀਦੀ ਕੁੱਖ ਵੀ ਕਿਹਾ ਕਰਨਾ, ਮੈਂ ਉਹਦੇ ਮੱਥੇ ਨਹੀਂ ਲੱਗਿਆ ਕਰਨਾ। ਤੁਸੀਂ ਆਪੇ ਜਿਹੜੀ ਗੱਲ ਕਰਨੀ ਆਪੇ ਕਰ ਲਿਆ ਕਰੋ। ਪਰ ਜੇ ਤੁਸੀਂ ਆਂਦੇ ਹੋ ਨਾ, ਤੁਸੀਂ ਚਲੋ ਮੇਰੇ ਤੋਂ ਸਿਆਣੇ ਨਾਲੇ ਵੱਡੇ ਹੋ, ਬੰਦਾ ਤੇ ਇੱਕ ਦਿਨ ਵੱਡਾ ਹੋਵੇ ਤੇ ਉਹਨੂੰ ਅਕਲ ਹੁੰਦੀ ਆ। ਮੈਂ ਤਾਂ ਆਪਣੇ ਘਰ ਦੇ ਵਿੱਚ ਰੱਖਣਾ ਕਿੱਦਾਂ ਆਪਾਂ ਰਹਿੰਦੇ ਹਾਂ। ਤੇ ਜੇ ਤੁਸੀਂ ਮੈਨੂੰ ਆਪਣੀ ਘਰ 'ਚ ਨਿੱਕੀ ਭੈਣ ਵਾਂਗੂ ਰੱਖਦੇ ਹੋ, ਤੇ ਮੈਨੂੰ ਕੀ ਲੋੜ ਆ ਬਾਹਰ ਜਾ ਕੇ ਕਿਸੇ ਨਾਲ ਗੱਲ ਕਰਨ ਦੀ? ਮੈਂ ਤਾਂ ਚਾਚੀ ਨੂੰ ਬੜਾ ਚੰਗਾ ਸਮਝਦੀ, ਪਰ ਜੇ ਤੁਹਾਨੂੰ ਲੱਗਦਾ ਨਾ ਚਾਚੀ ਇਦਾਂ ਦੀ ਹੈ, ਦੀਦੀ ਜਿਹੜਾ ਸਾਡੇ ਦੋਵਾਂ ਭੈਣਾਂ ਦੇ ਵਿੱਚ ਦਰਾਰ ਪਾਊਗਾ ਨਾ, ਉਹਦੇ ਮੈਂ ਬਿਲਕੁਲ ਨਹੀਂ ਮੱਥੇ ਲੱਗਣਾ।
ਬਸ ਬਸ ਬਸ, ਆਹ ਗੱਲ ਦੀ ਹੁਣ ਪੱਕੀ ਰਵੀਂ ਚੰਗਾ, ਬਿਲਕੁਲ ਨਹੀਂ ਉਹਦੇ ਲਾਗੇ ਜਾਣਾ ਹੈਗਾ।
ਨਹੀਂ ਨਹੀਂ,
ਲੈ ਫੜ ਅਸਰਾ ਨਾ ਫੜ ਤੇ ਲੰਮੇ ਪੈ ਜਾ ਘੜੀ। ਤੈਨੂੰ ਮੈਂ ਹਾਸੇ ਕਰਕੇ ਤੇ ਕਹਿੰਨੀ ਆ ਵੀ ਜਦੋਂ ਕੰਮ ਤੋਂ ਵਿਹਲੀ ਹੁੰਨੀ ਹੁੰਨੀ ਆ ਨਾ, ਤੇ ਘੜੀ ਆਰਾਮ ਕਰਿਆ ਕਰ। ਐਵੇਂ ਤੂੰ ਉਧਰੋਂ ਉਧਰੇ ਤੁਰੀ ਫਿਰਦੀ ਆ। ਆ ਵੇਲਾ ਹੁਣ ਕੀ ਆ, ਘੜੀ ਦੀ ਘੜੀ ਗਈ ਆ ਨਾ, ਤੇ ਕਿੰਨੀਆਂ ਗੱਲਾਂ ਉੱਥੋਂ ਇਕੱਠੀਆਂ ਕਰਕੇ ਪੰਡ ਬੰਨ ਕੇ ਲੈ ਆਈ ਆ। ਤੇ ਇਹੋ ਜੇ ਤੂੰ ਆਪਣੇ ਘਰ ਹੁੰਦੀ ਤੇ ਚੁੱਪ ਕਰਕੇ ਰਮਾਨ ਨਾਲ ਸੁੱਤੀ ਹੋਣਾ ਸੀ, ਐਸ਼ ਕਰਨ ਦੀ ਹੋਣਾ ਸੀ ਤੂੰ।
ਇਹ ਤੇ ਗੱਲ ਤੁਹਾਡੀ ਦੀਦੀ ਸਹੀ ਹੈ।
ਨਾ ਜਾਇਆ ਕਰ ਐਵੇਂ ਲੋਕਾਂ ਲਾਗੇ।
ਮੇਰੀ ਵੀ ਨਾ ਮੱਤ ਤੇ ਪਰਦਾ ਪੈ ਗਿਆ ਵਾ।
ਆਹੋ,
ਤੇ ਪਰ ਅੱਗੇ ਤੋਂ ਹੁਣ ਤੁਸੀਂ ਮੈਨੂੰ ਦੱਸਤਾ ਨਾ ਦੀਦੀ, ਕੋਈ ਵੀ ਗੱਲ ਹੁੰਦੀ ਨਾ ਨਿੱਕੇ ਮੋਟੇ ਕਿਸੇ ਵੇਲੇ ਮੈਨੂੰ ਨਹੀਂ ਪਤਾ ਲੱਗਦਾ, ਤੁਸੀਂ ਮੈਨੂੰ ਆਪ ਸਮਝਾ ਲਿਆ ਕਰੋ।
ਕੋਈ ਗੱਲ ਨਹੀਂ ਆ, ਤੂੰ ਪੈ ਜਾ ਲੰਮੇ ਹੁਣ, ਮੈਂ ਆਰਾਮ ਕਰ ਘੜੀ, ਰੈਸਟ ਕਰ ਲਾ। ਏਸੀ ਚਲਾਵਾਂ?
ਨਹੀਂ ਨਹੀਂ ਦੀਦੀ, ਏਸੀ ਨਹੀਂ ਚਲਾਉਣਾ, ਏਸੀ ਦੇ ਨਾਲ ਤਾਂ ਉਦੋਂ ਵੀ ਕਿੱਦਾਂ ਹੋ ਗਿਆ ਸੀ।
ਚੱਲ ਕੋਈ ਨਹੀਂ, ਸੌਂ ਜਾ ਫਿਰ।
ਤੁਸੀਂ ਵੀ ਪੈ ਲਓ ਘੜੀ ਲੰਮੇ।
ਆਹੋ ਕੋਈ ਨਹੀਂ, ਲੱਗੀ ਮੈਂ ਵੀ ਸੌਂ। ਸੌਂ ਜਾ ਘੜੀ, ਦੁਪਹਿਰੇ ਆਰਾਮ ਕਰ ਲਈਏ।